ਬਾਈ ਜੀ, ਕੀ ਨਾਮ ਹੈ ਤੁਹਾਡਾ?
ਦੀਪਕ ਮੁੰਜਾਲ।
ਤੇ ਕੀ ਮਸਲਾ ਕੀ ਹੈ ਜਿਹੜਾ ਤੁਸੀਂ ਦੋਨੋਂ ਧਿਰਾਂ ਸਰਕਾਰੀ ਹਸਪਤਾਲ ਪਹੁੰਚੀਆਂ ਜੀ?
ਸਰ, ਕੋਈ ਤੇ ਮਸਲਾ ਨਹੀਂ ਸਰ, ਮੈਂ ਆਵਦੀ ਫੜ ਤੇ ਕੰਧ ਬਣਾਉਂਦਾ ਪਿਆ ਸੀ ਤੇ ਮੈਂ ਮੰਡੀ ਦੇ ਨਾਲ ਮੋਂਗੇ ਸ਼ੈਲਰ ਦੇ ਬੈਕ ਸਾਈਡ ਤੇ।
ਕਿਹੜੀ ਜਗ੍ਹਾ ਤੇ? ਅੱਛਾ।
ਮੈਂ ਤਾਂ ਆਰਾਮ ਨਾਲ ਕੋਈ ਅਸੀਂ ਆਦਾ ਕੰਮ ਲੱਗੇ, ਮਿਸਤਰੀ ਕੰਮ ਲੱਗੇ ਹੋਏ ਸੀ ਤੇ ਅਚਾਨਕ ਹੀ 50-60 ਮੁੰਡੇ ਆਏ ਆ।
ਤੁਸੀਂ ਕਿੰਨੇ ਜਣੇ ਸੀ?
ਮੈਂ ਇਕੱਲਾ ਹੀ ਸੀ, ਕੋਈ ਮੇਰੇ ਕੋਲ ਹਥਿਆਰ ਨਹੀਂ, ਕੋਈ ਕੁਛ ਨਹੀਂ। ਮੈਂ ਤਾਂ ਇਕੱਲਾ ਜਾਣਾ ਆਰਾਮ ਨਾਲ ਆਦਾ ਕੰਮ, ਮਿਸਤਰੀ ਲੱਗੇ ਹੋਏ ਸੀ ਮੇਰੇ ਕੋਲ, ਕੰਮ ਕਰਾਉਂਦਾ ਪਿਆ। 50-60 ਮੁੰਡੇ ਆਏ ਆ, ਅਚਾਨਕ ਕੰਧ ਤੋੜਨ ਲੱਗ ਪਏ ਤੇ ਮੇਰੇ ਗਲ ਪੈਣ ਸ਼ੁਰੂ ਹੋ ਗਏ।
ਕੋਈ ਹਥਿਆਰ ਵੀ ਸੀ ਉਹਨਾਂ ਦੇ ਕੋਲ?
ਹਾਂ, ਉਹਨਾਂ ਕੋਲ ਹੈਗੇ, ਤਲਵਾਰਾਂ ਹੈਗੀਆਂ ਸੀ, ਗੜਾਸੇ ਹੈਗੇ ਸੀ।
ਕੀ ਸੀ? ਉਸ ਤੋਂ ਬਾਅਦ ਉੱਥੇ ਕੀ ਹੋਇਆ?
ਮੈਂ ਐਕਟਿਵਾ ਲੈ ਕੇ ਨਿਕਲਣ ਲੱਗਿਆ ਤੇ ਮੇਰੇ ਗਲ ਪੈ ਗਿਆ, ਮੈਨੂੰ ਮਾਰਿਆ, ਤਲਵਾਰ ਮਾਰੀ। ਉਹਨਾਂ ਦਾ ਮੁੰਡਾ ਚਿਰਾਗ ਹੈਗਾ।
ਤੁਹਾਡਾ ਰੌਲਾ ਕੀ ਹੈ ਉਹਨਾਂ ਦੇ ਨਾਲ?
ਕੋਈ ਰੌਲਾ ਨਹੀਂ, ਅਸੀਂ ਆਵਦੀ ਕੰਧ ਬਣਾਉਂਦੇ ਪਏ, ਆਵਦੀ ਜਗ੍ਹਾ ਤੇ ਬਣਾਉਂਦੇ ਪਏ। 10 ਮਰਲੇ ਜਗ੍ਹਾ ਮੈਨੂੰ ਉਹਨਾਂ ਕੋਲ ਲੈਣੀ ਆਉਂਦੀ ਹੈ। ਨਿਸ਼ਾਨਦੇਹੀ ਦੋ ਵਾਰੀ ਮੇਰੀ ਹੋ ਚੁੱਕੀ ਹੈ।
ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਤਾਂ ਆਦਾ ਇਨਸਾਫ ਮੰਗਣਾ ਹੈਗਾ, ਮੇਰੇ ਜਿਹੜਾ ਕੀਤਾ ਹੈਗਾ ਉਹਨਾਂ ਦੇ ਪਰਚੇ ਹੋਣੇ ਚਾਹੀਦੇ ਹੈ।
ਸੱਟ ਕੀ ਕੀ ਲੱਗੀ ਹੈ ਤੁਹਾਡੇ?
ਮੇਰੇ ਸਾਰੇ ਸਰੀਰ ਤੇ, ਇਹਨਾਂ ਸਿਰ ਤੇ, ਸਿਰ ਪਾੜਤਾ ਉਹਨਾਂ ਨੇ ਤੇ ਲੱਤਾਂ ਬਾਹਾਂ ਦੇ ਸਾਰੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਹੈ।
ਤੁਹਾਡੇ ਕਿਸੇ ਹੋਰ ਨਾਲ ਦੇ ਨੂੰ ਵੀ ਸੱਟ ਲੱਗੀ ਹੈ ਜਾਂ ਤੁਸੀਂ ਇਕੱਲੇ ਆਂਦੇ?
ਮੇਰੇ ਇਕੱਲੇ ਮਗਰ ਪਏ ਆ।
ਕੀ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ?
ਮੈਂ ਤਾਂ ਇਨਸਾਫ ਮੰਗਣਾ ਹੈਗਾ, ਮੈਨੂੰ ਇਨਸਾਫ ਦਵਾ।
ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅੰਕੁਸ਼ ਹੈ ਜੀ, ਮੈਂ ਤਾਂ ਲੋਕਲ ਜਲਾਲਾਬਾਦ ਦਾ ਰਹਿਣ ਵਾਲਾ ਜੀ।
ਕੀ ਘਟਨਾਕ੍ਰਮ ਕੀ ਹੋਇਆ ਜਿਹੜਾ ਲੜਾਈ ਝਗੜਾ ਹੋਇਆ ਤੁਹਾਡਾ?
ਘਟਨਾਕ੍ਰਮ ਜੀ ਇੱਦਾਂ ਹੈ ਕਿ ਆਪਣੀ ਮੁੱਕ ਮਰਾਈਆਂ ਖੇਤ ਹੈਗੇ ਆ ਉੱਥੇ, ਤੇ ਖੇਤ ਜਿਹੜੇ ਜਿਨ੍ਹਾਂ ਲੜਾਈ ਹੋਈ ਦੀਪਕ ਮੁੰਜਾਲ ਕੇ, ਇਹਨਾਂ ਦੀ ਵੱਟ ਸਾਂਝੀ ਹੈ ਸਾਡੇ ਨਾਲ। ਇਹਨਾਂ ਦੀ ਨਿਸ਼ਾਨਦੇਹੀ ਕਰਾਈ ਸੀ ਜ਼ਮੀਨ ਦੀ, ਜੋ ਕਿ ਹਿੱਸਾ ਸਾਡੇ ਵਿੱਚ ਆਉਂਦਾ, ਇਹ ਸਾਡੇ ਵਾਲੇ ਹਿੱਸੇ ਦੇ ਵਿੱਚ ਇਹ ਆਵਦੀ ਕੰਧ ਬਣਾ ਰਹੇ ਆ। ਇਹਨਾਂ ਨੂੰ ਅੱਗੇ ਵੀ ਦੋ ਚਾਰ ਵਾਰੀ ਕਿਹਾ ਸੀ ਕਿ ਹਾਲਾਂਕਿ ਜਿਹੜੀ ਨਿਸ਼ਾਨਦੇਹੀ ਹੋਈ ਆ ਉਹਦੇ ਵਿੱਚ ਇਹਨਾਂ ਦੀ ਸਹਿਮਤੀ ਹੈਗੀ, ਵਿੱਚ ਇਹਨਾਂ ਦੇ ਸਾਈਨ ਹੈਗੇ ਆ, ਜਿਹੜੇ ਮੌਕੇ ਤੇ ਗਵਾਹ ਮੌਜੂਦ ਸੀ, ਕਾਨੂੰਗੋ ਸਾਹਿਬ ਸੀਗੀ, ਸਾਰਿਆਂ ਦੇ ਸਾਈਨ ਦੇ ਨਾਲ ਇਹਦੀ ਸਹਿਮਤੀ ਦੇ ਵਿੱਚ ਹੀ ਹੋਈ ਹੈ। ਉਹ ਇਹਨੂੰ ਇੱਕ ਦੋ ਵਾਰੀ ਰੋਕਿਆ ਵੀ ਸੀ, ਇਹਨੇ ਉੱਥੇ ਬਣਾਉਣਾ ਪੇੜ ਵਗੈਰਾ ਜਾਂ ਜੋ ਵੀ ਇਹ ਆਵਦੀ ਕੰਸਟਰਕਸ਼ਨ ਚਾਲੂ ਕਰ ਰਿਹਾ ਜੀ। ਇਹਨੂੰ ਉਦੋਂ ਰੋਕਿਆ ਸੀ ਕਿ ਵੀ ਤੂੰ ਜਿਹੜੀ ਨਿਸ਼ਾਨਦੇਹੀ ਹੋਈ ਹੈ, ਜੋ ਨਿਸ਼ਾਨਦੇਹੀ ਦੇ ਵਿੱਚ ਆਇਆ ਕੋਈ ਹਿੱਸੇ ਸਾਨੂੰ ਲੈਣ, ਇੱਕ ਕਿੱਲੇ ਤੋਂ ਸਾਨੂੰ ਦੇਣਾ ਵੀ ਆਇਆ।
ਤੁਹਾਨੂੰ ਲੈਣਾ ਆਉਂਦਾ ਸੀ ਕਿ ਦੇਣਾ ਆਉਂਦਾ ਸੀ?
ਇੱਕ ਕਿੱਲੇ ਦੇ ਵਿੱਚੋਂ ਸਾਨੂੰ ਦੇਣਾ ਵੀ ਆਉਂਦਾ ਸੀ, ਇੱਕ ਕਿੱਲੇ ਸਾਨੂੰ ਕੁਝ 2 ਫੁੱਟ 3 ਫੁੱਟ ਦਾ ਲੈਣਾ ਵੀ ਆਉਂਦਾ ਸੀਗਾ ਜੀ। ਜਿਹੜਾ ਕਹਿੰਦਾ ਕਿੱਲਾ ਵੀ ਮੈਨੂੰ ਲੈਣਾ ਆਉਂਦਾ, ਕਹਿੰਦਾ ਉਹ ਮੈਨੂੰ ਮਨਜ਼ੂਰ ਹੈ, ਜਿਹੜਾ ਦੇਣਾ ਆਉਂਦਾ ਉਹ ਨਹੀਂ ਮੈਂ ਦਿਆਂਗਾ ਜੀ।
ਇਹਨੂੰ ਅੱਗੇ ਵੀ ਦੋ ਚਾਰ ਵਾਰ ਰੋਕਿਆ, ਇਹਨੇ ਦੀਵਾਰ ਬਣਾਉਣੀ ਸ਼ੁਰੂ ਕਰ ਦਿੱਤੀ ਸੀ। ਉਸ ਤੋਂ ਬਾਅਦ ਅਸੀਂ ਅਦਾਲਤ ਦੇ ਕਾਨੂੰਨੀ ਤੌਰ ਤੇ ਚੱਲ ਪਏ। ਇਹਨੂੰ ਸੰਮਨ ਗਏ, ਇਹਨੇ ਸੰਮਨ ਤੋਂ ਵੀ ਇਨਕਾਰੀ ਪਾ ਦਿੱਤੀ। ਕਾਨੂੰਨ ਪੁਲਿਸ ਨੇ ਵੀ ਇਹਨੂੰ ਰੋਕਿਆ ਸੀ, ਇਹਨੇ ਪੁਲਿਸ ਤੋਂ ਵੀ ਮਤਲਬ ਉਸ ਚੀਜ਼ ਤੋਂ ਇਗਨੋਰ ਕਰਤਾ। ਇਹ ਕਹਿੰਦੇ 31 ਤਰੀਕ ਦਾ ਤੁਹਾਨੂੰ ਅਦਾਲਤ ਵੱਲੋਂ ਟਾਈਮ ਦਿੱਤਾ ਗਿਆ ਸੀ, 31 ਤਰੀਕ ਨੂੰ ਤੁਸੀਂ ਪੇਸ਼ ਹੋਣਾ ਜੀ, ਪਰ ਇਹਨੇ ਉਹ ਸੰਮਨ ਵਾਪਸ ਭੇਜ ਦਿੱਤੇ।
ਅੱਜ ਕੀ ਹੋਇਆ ਘਟਨਾਕ੍ਰਮ?
ਅੱਜ ਉੱਥੇ ਖੜੇ ਸੀਗੇ, ਉੱਥੇ ਹੀ ਖੇਤ ਹੀ ਬਾਹਰ ਚਾਚਾ ਜੀ ਸੀਗੀ ਤੇ ਚਿਰਾਗ ਸੀ ਬ੍ਰਦਰ ਮੇਰਾ, ਇਹ ਉਧਰ ਪਰਲੇ ਦੂਸਰੇ ਕਿੱਲੇ 'ਚ ਖੜੇ ਹੋਏ ਸੀ। ਸਾਡੇ ਪਿੱਛੇ ਕਾਰਨਰ ਤੇ ਹੀ ਮੈਂ ਗਿਆ ਸੀ, ਮੈਂ ਦੀਵਾਰ ਵੇਖਣ, ਮੈਂ ਦੀ ਵੇਖ ਜਿਹੜੀ ਇਹ ਬਣਾਉਂਦਾ ਪਿਆ, ਮੈਂ ਇਹਨੂੰ ਰੋਕਣ ਗਿਆ, ਇਹਨੂੰ ਗੱਲ ਕੀਤੀ ਹੈ। ਇਹ ਅੱਗੋਂ ਮੇਰੇ ਨਾਲ ਬਹਿਸ ਬਸਾਈ ਪਿਆ ਜੀ, ਕਹਿੰਦਾ ਮੈਂ ਤਾਂ ਬਣਾਵਾਂ, ਤੁਸੀਂ ਜੋ ਹੁੰਦਾ ਕਰ ਲਓ।
ਉਹ ਕਹਿ ਰਹੇ ਨੇ ਕਿ ਤੁਹਾਡਾ ਨਾਮ ਲਿਆ ਹੈ, 50-60 ਜਾਣੇ ਆਏ ਨੇ ਲੜਾਈ ਕਰਨ। ਇਹ ਸਹੀ ਹੈ?
ਅਸੀਂ ਤਾਂ ਉੱਥੇ ਖੜੇ ਹੋਏ, ਸਾਡੇ ਕੋਲ ਵੀਡੀਓ ਹੈਗੀ, ਫੋਨ ਕਰਦਾ ਵੀ ਬੰਦੇ ਬੁਲਾਉਂਦਾ ਪਿਆ ਜੀ। ਇਹਨੂੰ ਰੋਕਿਆ, ਇਹ ਅੱਗੋਂ ਹੱਥਾਪਾਈ ਕਰਨ ਲੱਗ ਪਿਆ। ਹੱਥਾਪਾਈ ਦੇ ਵਿੱਚ ਇਹਦੇ ਉੱਥੇ ਮਿਸਤਰੀ ਦੇ ਕੋਲ ਜਿਹੜੀ ਸੱਬਲ ਪਈ ਸੀ ਕਿ ਕਹੀ ਵਗੈਰਾ ਪਈ ਸੀ, ਇਹਨੇ ਉਹ ਮੇਰੇ ਮਾਰੀ ਹੈ। ਅੱਗੋਂ ਫਿਰ ਮੈਂ ਮੇਰੇ ਹੱਥ ਜੋ ਆ ਰਿਹਾ ਸੀ, ਇੱਟ ਪਈ ਸੀਗੀ, ਜੋ ਵੀ ਸੀ ਮੇਰੇ ਹੱਥੋਂ ਉਹ ਨਿਕਲੀ ਹੈ ਜੋ ਇਹਦੇ ਵੱਜੀ ਹੈ ਜੋ ਵੀ।
ਜਿਹੜੀਆਂ ਉਹਨਾਂ ਦੇ ਸੱਟਾਂ ਲੱਗੀਆਂ, ਉਹ ਵਾਕਿਆ ਤੁਹਾਡੇ ਵੱਲੋਂ ਵੱਜੀਆਂ?
ਕਿਹੜੀ ਜੀ?
ਉਹਨਾਂ ਦੇ ਸੱਟਾਂ ਦੂਸਰੀ ਧਿਰ ਦੇ।
ਦੂਸਰੀ ਧਿਰ ਤੇ ਉਹ ਆਪਸ 'ਚ 15-20 ਜਣੇ ਸੀ, ਉਹਨਾਂ ਨੇ ਪਤਾ ਹੀ ਨਹੀਂ ਇੱਟ ਕਿੱਧਰੋਂ ਚਲਾਈਆਂ, ਕਿੱਧਰੋਂ ਕਿੰਦੇ ਵੱਜੀ, ਕਿੱਧਰੋਂ ਕਿਵੇਂ ਵੱਜੀ ਹੈ ਜੀ ਉਹਨਾਂ ਦਾ।
ਤੇ ਤੁਹਾਡੇ ਸੱਟ ਕਿੰਨੇ ਮਾਰੀ ਹੈ?
ਮੇਰੇ ਸਾਡੇ ਦੀਪਕ ਨੇ ਆਪ ਮਾਰੀ ਹੈ ਜੀ।
ਕੀ ਹਥਿਆਰ ਕੀ ਸੀ ਉਹਨਾਂ ਦੇ ਕੋਲ?
ਉਹਨਾਂ ਦੇ ਕੋਲ ਇੱਕ ਤਾਂ ਕਹੀ ਸੀਗੀ ਜੀ, ਇੱਕ ਸੱਬਲ ਜੀ ਉਹਨਾਂ ਚੱਕੀ ਸੀ, ਉਹਨਾਂ ਨੇ ਮੇਰੇ ਹੱਥੇ ਮਾਰੀ ਇੱਕ ਆਹ ਦੋਵੇਂ ਆਹ ਕੱਪੜੇ ਪਏ ਜੀ ਸਾਰੇ।
ਤੇ ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਜੀ ਪ੍ਰਸ਼ਾਸਨ ਨੂੰ ਇਹੀ ਕਹਾਂਗੇ ਵੀ ਜੋ ਇਨਸਾਫ ਦਵਾਇਆ, ਬਸ ਜੋ ਹੈਗਾ ਹੈ, ਇਹ ਨਹੀਂ ਵੀ ਸਭ ਆਪਾਂ ਕਹਿੰਦੇ ਵੀ ਉਹਦੀ ਸਾਈਡ ਜਾਂ ਸਾਡੀ ਸਾਈਡ, ਜੋ ਚੀਜ਼ ਜਾਇਜ਼ ਹੈ ਉਸ ਚੀਜ਼ ਦਾ ਉਹ ਕਾਰਵਾਈ ਕੀਤੀ ਜਾਵੇ।
ਬਾਈ, ਨਾਮ ਕੀ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਜੇ?
ਅਸੀਂ ਗੱਡੀਆਂ ਤੋਂ ਰਹਿਣ ਵਾਲੇ ਹਾਂ ਵੀਰੇ, ਠੰਡੀ ਖੁੱਲ੍ਹੇ ਤੋਂ।
ਮਸਲਾ ਕੀ ਹੈ ਪੂਰਾ?
ਮਸਲਾ ਵੀਰੇ ਕੰਮ ਲੱਗੇ ਹੋਏ ਸੀ ਤੇ ਗੁੰਡੇ ਆ ਗਏ ਸੀ, 60 ਜਣਾ ਗੁੰਡਾ ਹੈਗਾ ਸੀ, 30 ਜਣੇ ਪਿੱਛਾਂ ਖੜੇ ਸੀ। 30 ਨਹੀਂ ਜੀ, ਜਾਣਦੇ ਨਹੀਂ ਹੈਗੇ।
ਜਾਣਦੇ ਜੇ ਉਹਨਾਂ ਨੂੰ, ਉਹ ਕੌਣ ਨੇ? ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਗੁੰਡੇ ਸੀ?
ਇੱਕੇ ਵਾਰੀ ਆ ਗਏ ਨਾ, ਉਹਦੇ ਕੰਮ ਲੱਗੇ ਹੋਏ ਸੀ ਤੇ ਇੱਕੇ ਦਮ ਹੀ ਹਮਲਾ ਕਰਤਾ ਨੇ।
ਹਾਂ। ਹਾਂ।
ਬਹੁਤ ਸੱਟ ਲੱਗ ਗਈ ਸੀ।
ਬਾਊ ਦਾ ਨਾਂ ਕੀ ਹੈ?
ਦੀਪਕ ਕੁਮਾਰ ਜੀ।
ਤੁਸੀਂ ਉੱਥੇ ਕੀ ਕਰਦੇ ਸੀ?
ਵੀਰੇ ਕੰਮ ਕਰਦੇ ਰਹੇ ਉੱਤੇ।
ਕਾਹਦਾ ਕੰਮ?
ਸਾਰੀ ਚਨਾਈ ਦਾ ਜੀ।
ਇਹ ਕਿੱਥੇ ਕੰਮ ਕਿੱਥੇ ਚੱਲ ਰਿਹਾ ਸੀ?
ਇਹ ਮੰਡੀ ਦੇ ਬੈਕ ਸਾਈਡ ਜੀ।
ਅੱਛਾ, ਕਿੱਥੇ ਹੀ ਕਰਕੇ ਮੰਡੀ ਦੇ ਬੈਕ ਸਾਈਡ?
ਇਹ ਲੱਲਾ ਬਸਤੀ ਦੇ ਮਗਰਲੀ ਸਾਈਡ।
ਅੱਛਾ, ਕੀ ਉੱਥੇ ਕੀ ਕੀ ਕੰਮ ਚੱਲ ਰਿਹਾ ਸੀ ਜਿਹੜਾ?
ਫੜ ਫੜ ਬਣਾ ਰਿਹਾ ਜੀ ਬਾਊ ਜੀ।
ਅੱਛਾ, ਇਹ ਰੋਲਾ ਕਿਸ ਮਸਲੇ ਨੂੰ ਲੈ ਕੇ ਹੋਇਆ ਹੈ?
ਇਹ ਹੋਇਆ ਜੀ ਮਨਾ ਕੰਧ ਪਹਿਲਾਂ ਬਣਾ ਕਿ ਇਹ ਡਿੱਗੀ ਹੈ, 6 ਮਹੀਨੇ ਹੋ ਗਏ ਬਣਾਈ ਹੈ। 6 ਮਹੀਨੇ ਹੋ ਗਏ ਕੰਧ ਬਣਾਈ ਨੂੰ।
ਅੱਛਾ। ਅੱਛਾ।
ਉਹ ਡਿੱਗੀ ਹੈ, ਦੁਬਾਰਾ ਬਾਰਿਸ਼ ਕਾਰਨ ਡਿੱਗ ਪਈ ਹੈ। ਉਹੀ ਆ ਕੰਧ ਤੇ ਫਿਰ ਲੱਗੇ ਆ।
ਅੱਛਾ। ਅੱਛਾ।
ਤੇ ਜਿਨ੍ਹਾਂ ਨੇ ਰੋਕਿਆ ਉਹ ਲੋਕ ਕੌਣ ਨੇ ਕਿ ਕੋਈ ਰੌਲਾ ਰੂਲਾ ਚੱਲਦਾ ਉਹਨਾਂ ਦਾ?
ਨਾਲ ਦਾ ਰੋਲ ਹੈਗਾ ਸੀ ਪਹਿਲਾਂ।
ਕੀ ਉਹਨਾਂ ਦਾ ਨਾਂ ਕੀ ਹੈ?
ਨਾਮ ਦਾ ਨਹੀਂ ਪਤਾ।
ਨਾਮ ਦਾ ਨਹੀਂ ਪਤਾ। ਕੀ ਉਸ ਤੋਂ ਬਾਅਦ ਦੇ ਵਿੱਚ ਉੱਥੇ ਪੂਰਾ ਵਾਕਿਆ ਕੀ ਹੋਇਆ?
ਵਾਕਿਆ ਜੀ ਉਹ ਉਵੇਂ ਕੰਮ ਕਰਦੇ ਪਏ ਸੀ ਕਿਤੇ ਉਹ ਰੋਲਾ ਵੀ ਕੰਧ ਨਾ ਬਣਾਓ ਪਹਿਲਾਂ ਕਿਤੇ।
ਹਾਂ। ਹਾਂ। ਉਹ ਰੋਕਦੇ ਸੀ ਦੂਜੀ ਧਿਰ ਵਾਲੇ ਕੰਧ ਬਣਾਉਣ ਤੋਂ?
ਹਾਂ ਹਾਂ, ਹਾਂਜੀ ਹਾਂਜੀ, ਬਾਈ ਇੱਥੇ ਰੋਲਾ।
ਕੋਈ ਹਥਿਆਰ ਵੀ ਸੀ ਉਹਨਾਂ ਦੇ ਕੋਲ?
ਹਾਂ ਹਾਂ, ਕਾਪੇ ਹੈਗੇ ਸੀ।
ਕਿੰਨੇ ਕੁ ਜਣੇ ਆਏ ਨੇ?
30 ਜਣੇ ਗਏ ਸੀ ਜੀ ਪਿਛਾ, 30 ਜਣੇ ਆਏ ਨੇ ਪਹਿਲਾਂ ਜੀ।
ਹੈ? ਅੱਛਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਪਿੱਛੇ ਖੜੇ ਸੀ,
ਅੱਛਾ,
ਤੇ
ਹਮਲਾ ਕਰਤਾ ਨੇ ਉਹਨਾਂ ਨੇ।
ਉਹਨਾਂ ਦੇ ਹੱਥ 'ਚ ਹਥਿਆਰ ਵਗੈਰਾ ਹੈਗੇ ਸੀ?
ਹਾਂਜੀ,
ਤੁਹਾਡੇ ਬਾਊ ਦੇ ਸੱਟ ਕਿੱਥੇ ਲੱਗੀ ਹੈ?
ਉਹ ਦਿਮਾਗ ਤੇ ਲੱਗੀ ਜੀ ਇੱਥੇ ਜੀ।
ਤੁਹਾਡੇ ਕਿੰਨੇ ਜਾਣੇ ਸੀ ਇਹ?
ਮੈਂ ਆਪ ਹੀ ਲਿਆਂਦਾ ਬਾਬੂ। ਇਹ ਬਾਬੂ ਜੀ ਅਸੀਂ ਹੈਗੇ 6 ਜਣੇ ਮਜ਼ਦੂਰ, ਸਾਰੇ ਮਿਸਤਰੀ ਲੱਗੇ ਹੋਏ ਸੀ।
ਹਾਂ। ਹੋਰ ਕਿਸੇ ਦੇ ਵੀ ਕੋਈ ਸੱਟ ਸੁੱਟ ਲੱਗੀ ਹੈ?
ਨਹੀਂ, ਮਾੜੇ ਮੋੜ ਬਚਾਅ ਹੋ ਗਈ, ਬਾਕੀ ਤਾਂ ਆਸੇ ਪਾਸੇ ਭੱਜ ਗਏ ਸੀ।
ਤੇ ਪੁਲਿਸ ਨੂੰ ਤੁਸੀਂ ਜਾਣਕਾਰੀ ਦੇਤੀ ਹੈ ਮਸਲੇ ਦੀ?
ਹਾਂਜੀ ਹਾਂਜੀ।
ਦੇਖੋ, ਇਹ ਆਪਣੇ ਕੋਲ ਲੜਾਈ ਝਗੜੇ ਦੇ ਕੇਸ ਨਾਲ ਆਏ ਆ। ਤਕਰੀਬਨ 12 12:30 ਵਜੇ ਇਹਨਾਂ ਦੀ ਲੜਾਈ ਹੋਈ ਹੈ। ਪੇਸ਼ੈਂਟ ਸਾਡੇ ਕੋਲ ਆਇਆ ਹੈ, ਸੂਚਰਿੰਗ ਕੀਤੀ ਹੈ, ਪੇਸ਼ੈਂਟ ਦੇ ਸੱਟਾਂ ਵੱਜੀਆਂ ਨੇ, ਸੱਟਾਂ ਦੀ ਐਮਐਲਆਰ ਕੱਟੀ ਅਸੀਂ। ਐਮਐਲਆਰ ਦੇ ਆਧਾਰ ਤੇ ਜੋ ਸੱਟਾਂ ਦਾਖਲ ਹੋਈਆਂ ਨੇ, ਉਹਦੇ ਵਿੱਚ ਅਸੀਂ ਲਿਖੀਆਂ ਨੇ, ਉਹਦੇ ਆਧਾਰ ਤੇ ਪੇਸ਼ੈਂਟ ਨੂੰ ਅਸੀਂ ਫਰੀਦਕੋਟ ਰੈਫਰ ਕਰ ਰਹੇ ਹਾਂ। ਤੇ ਬਾਕੀ ਜਿਹੜਾ ਪੇਸ਼ੈਂਟ ਦੂਸਰਾ ਪੇਸ਼ੈਂਟ ਹੈਗਾ, ਉਹ ਵੀ ਸਾਡੇ ਕੋਲ ਆ ਕੇ ਦਾਖਲ ਹੋਇਆ ਵਾ, ਉਹਦਾ ਪਰਚਾ ਹਲੇ ਡਾਕਟਰ ਸਾਹਿਬ ਕੱਟ ਰਹੇ ਨੇ।
ਇਹਦੀ ਜਿਹੜੀ ਐਮਐਲਆਰ ਦੀ ਕਾਪੀ ਹੈ, ਉਹ ਤੁਸੀਂ ਥਾਣੇ ਭੇਜਤੀ ਹੈ?
ਹਾਂਜੀ, ਉਹ ਆਨਲਾਈਨ ਹੋਣ ਲਈ ਭੇਜਤੀ ਹੈ। ਆਨਲਾਈਨ ਹੋਏਗੀ ਪਹਿਲਾਂ, ਉਸ ਤੋਂ ਬਾਅਦ ਫਿਰ ਉਹ ਥਾਣੇ ਜਾਏਗੀ, ਉਹਨਾਂ ਨੂੰ ਮੇਲ ਚਲੀ ਜਾਏਗੀ ਥਾਣੇ ਵਾਲਿਆਂ ਨੂੰ। ਪਲੱਸ ਪੇਸ਼ੈਂਟ ਨੂੰ ਅਸੀਂ ਪਰਚੇ ਦੀ ਕਾਪੀ ਦੇ ਤੇ ਉਹਨੂੰ ਰੈਫਰ ਕਰ ਦਿੱਤਾ ਹੈ।